ਸਾਗ ਟੁੱਟਿਆ ਨਹੀਂ ਗਿਆ, ਪਤਾ ਨਹੀਂ ਸਾਗ ਕੀ ਹੋ ਗਿਆ।
ਹੋਈ ਮਿੱਟੀ ਨਾ, ਪਾਪੇ ਨੇ ਮਾਰਨਾ ਹੀ, ਉਹਨੇ ਗਾਲਾਂ ਕੱਢਣੀਆਂ ਹੀ ਆ। ਤੋੜੇ ਹਾਂ ਮਿੱਟੀ ਨਾ। ਕਿੱਦਾਂ ਸਮਝੇਂਗੀ ਨੀ ਪਿੰਡਾਂ ਦੀਆਂ ਰਾਤਾਂ ਨੂੰ।
ਜੇ ਪਰੀ ਸਾਗ ਮੇਰੇ ਪਾਪੇ ਨੂੰ ਗੁੱਸੇ ਹੋਣਾ ਹੀ ਆ।
ਪਾਪੇ ਦੀਆਂ ਜੜ੍ਹਾਂ। ਤੁਹਾਨੂੰ ਨਹੀਂ ਕਦੇ ਮੇਰਾ ਟੱਬਰ ਵਾੜਿਆ ਸੀ।
ਸਾਰਾ ਸਾਗ ਸਾਗ ਹੀ ਹੋ, ਲੰਘਣ ਵਾਸਤੇ ਕੋਈ ਵੀ ਨਹੀਂ ਜਗ੍ਹਾ ਹੈਗੀ, ਹਨਾ ਪਿੱਲਾ?
ਹਾਂ।
ਸਾਗ ਕਿੰਨੇ ਲੱਗੇ ਈ ਹਨਾ?
ਹਿੱਲਾ।
ਹੂੰ।
ਸਾਗ ਤੋੜਿਆ ਨੀ।
ਤੋੜਨ ਨਹੀਂ ਸਾਗ, ਤੋੜੀ ਜਾ, ਤੋੜੀ ਜਾ।
ਪਰੀ ਸਾਗ ਨਾ ਮੇਦੀ, ਪਾਪੇ ਨੇ ਮਾਰਨਾ ਬੜਾ ਹੀ।
ਆਹੋ, ਮਾਰਨਾ ਨਾ ਕਰ, ਪਾਪੇ ਨੇ ਗਾਲਾਂ ਕੱਢਣੀਆਂ ਈ ਓ। ਨਹੀਂ, ਖੋਡੇ ਨੇ ਸਾਡਾ ਸਿਰ ਖਾ ਲੈਣਾ ਈ ਓ। ਵੇ ਆਵੇ ਮੂਲੀਆਂ ਵੀ ਲੱਗੀਆਂ।
ਮੂਲੇ ਕਰਨੀ ਆ।
ਹੋਏ ਜਾ, ਮੈਂ ਫਸ ਹੀ ਗਿਆ ਇਹਦੇ ਵਿੱਚ।
ਤੂੰ ਰੁਕ ਜਾ ਨਾ, ਫਸ ਗਿਆ ਤੇ।
ਚਲ ਆਇਆ ਫਿਰ, ਭੱਜਿਆ ਚੱਲੀਏ ਆਪਾਂ ਘਰੇ।
ਨਹੀਂ ਕਰਨੀ ਹੈਗਾ।
ਤੇਰੀ ਵਿਚਾਰੀ ਦਾ ਸਾਗ ਨਾ ਮਿੱਧੀ ਜਾ, ਕਿੰਨਾ ਨਹੀਂ ਬੋਲੂਗਾ। ਪਹਿਲਾਂ ਵੀਡੀਓ ਬਣਾ ਤੂੰ ਸਾਗ ਤੋੜਦੀ ਦੀ।
ਨਾ ਚੋਰੀ ਸਾਗ ਤੋੜਨ ਦੀ ਪੀਲਾ।
ਚੋਰੀ ਨਹੀਂ ਤੋੜਨ ਦੀ, ਸਾਡੀ ਪੈਲੀ ਆ, ਤੋੜਨ ਨਹੀਂ ਦੀ, ਚੋਰੀ ਨਹੀਂ ਚੰਗੀ।
ਆ ਗਿਆ ਪਾਪਾ ਨੂੰ।
ਹੈਂ?
ਆ ਗਿਆ ਪਾਪਾ।
ਪਾਪਾ ਦਵਾਈ ਨਾਲ ਪਲੇ ਹੁੰਦੇ ਨਾ ਤਾਂ ਉਹ ਚੀਜ਼ ਨਹੀਂ ਆ। ਇੱਥੇ ਲੱਭਾ ਸੀ ਮੈਨੂੰ ਇੱਥੇ ਵਾ ਕੇ। ਨਹੀਂ ਤਾਂ ਉੱਧਰ ਵੀ ਨਹੀਂ। ਰਹਿਣ ਦੇ ਪਾਪਾ, ਪੈਰ ਗਿੱਲੇ ਕਰਨਗੇ। ਰਹਿਣ ਦੇ ਪਾਪਾ। ਧਿਆਨ ਨਾਲ। ਪਾਪਾ ਨੇ ਧਨੀਆ ਵੀ ਬੀਜਿਆ। ਪਾਪਾ, ਇੱਕ ਧਨੀਆ ਕੀ ਘੱਟ ਹੋਇਆ ਹਨਾ?
ਧਨੀਆ ਉਹ ਉੱਗਾ ਹੀ ਘੱਟ ਹੋ ਗਈ।
ਨਾਲੇ ਜਾਨਵਰ ਵੀ ਚੁਗ ਲੈਂਦੇ ਆ। ਅਸੀਂ ਵੀ ਪਾਪਾ ਬੀਜੀ ਆ ਕਿਆਰੀਆਂ ਨਿੱਕੀਆਂ ਨਿੱਕੀਆਂ ਕੋਠੇ ਤੇ ਮਿੱਟੀ ਪਾ ਪਾ ਕੇ। ਕੋਠੇ ਤੇ, ਸਾਡੇ ਸਾਰੇ ਦੇ ਕੋਠਿਆਂ ਤੇ ਬੀਜਦੇ ਆ।
ਉਹ ਛਾਂ ਨਹੀਂ।
ਹਾਂ, ਹੈ ਨਹੀਂ ਥੱਲੇ ਨਿੱਕੇ ਨਿੱਕੇ ਦੇ ਵਿਹੜੇ ਆ।
ਹੂੰ ਹੂੰ।
ਜਿੰਨਾ ਇੱਥੇ ਹਰਿਆਲੀ ਵੇਖਣ ਨੂੰ ਮਿਲਦੀ, ਉੱਧਰ ਥੋੜੀ ਆ।
ਆਹੋ।
ਰਹਿਣ ਦੇ ਪਾਪਾ, ਹੈ ਨਹੀਂ ਆ। ਉਹ ਕਿਤੇ ਇੱਕ ਅੱਧਾ ਹੋਣਾ ਵਾ, ਤੋੜ ਲਿਆ।
ਹਾਂ, ਕਿਤੇ ਨਹੀਂ।
ਨਿਆਣੇ ਲੈ ਜਾਂਦੇ ਖਾਣ ਖਾਣ ਨੂੰ।
ਉਹ ਇੱਥੇ ਫਿਰ ਨਿਆਣੇ ਫਿਰਦੇ ਰਹਿੰਦੇ।
ਹਾਂਜੀ, ਬਸ ਕਰ ਪਾਪਾ, ਚੱਲ।
ਚੱਲ।
ਕੀ ਲੈਣਾ ਵਾ?
ਮੂਲੀ।
ਹੈਂ?
ਇੰਨਾ ਕੰਮ ਕਰਕੇ ਜਾਈਂ।
ਮੂਲੀ।
ਮੂਲੀ।
ਮੂਲੀ ਨਹੀਂ, ਜਿਹੜਾ ਸ਼ਲਗਮ ਖਾਦਾ ਜਿਹੜਾ ਜਾਣੇ ਆ।
ਲੋਂਡੂ ਹੁੰਦੇ ਆ ਉਹ।
ਨਹੀਂ, ਮੈਂ ਇਹ ਕੰਮ ਕਰਕੇ ਜਾਈਂ ਮੇਰਾ।
ਲੋਂਡੂ ਲੈ ਕੇ ਆ ਜਾ। ਇੱਕ ਲੈ
ਕਿੰਨੇ ਵਧੀਆ ਨਾ, ਮਿੱਠੇ ਹੀ।
ਆ ਜਾ, ਲੈ ਕੇ ਆ ਇੱਕ।
ਚੱਲ ਠੀਕ ਹੈ।
ਮੇਰਾ ਪਿਆਰ ਪੋਤਾ ਨਹੀਂ ਹੈਗਾ ਇੱਕ।
ਆਹੋ, ਮੱਝਾਂ।
ਕੁੱਤੇ ਦੀ ਬਣਾਓ ਫਿਰ, ਕੁੱਤੇ ਦੀ।
ਡੋਗੀ।
ਮੈਂ ਉਧਰੋਂ ਆਣ ਕੇ ਅੰਮ੍ਰਿਤਸਰੋਂ ਤੇ ਫੇਰ ਤੈਨੂੰ ਮੈਂ ਕਰੂੰਗਾ। ਜੇ ਉਹ ਤੇ ਮੈਂ ਜਾਣਾ
ਪੈ
ਮੰਮਾ।
ਉਹ ਜੋ ਦੱਸੂਗਾ ਫਿਰ ਮੈਂ ਤੈਨੂੰ ਦੱਸ ਦੂੰਗਾ।
ਮੰਮਾ।
ਕੌਣ? ਫੰਕਸ਼ਨ।
ਮੰਮਾ ਜੀ।
ਮੈਂ ਤਾਂ ਵੇਲੀ ਆ।
ਮੈਂ ਸਿਰਫ ਉਹ ਲੋਂਡੇ ਖਾਣੇ ਆ।
ਨਹੀਂ।
ਨਹੀਂ ਪਾਪਾ ਮਾਰਨਾ।
ਨਹੀਂ, ਕੋਈ ਵੀ ਨਹੀਂ ਘਰ ਉੱਥੇ।
ਆਪਣਾ ਸਾਈਕਲ ਕਨਿੰਜਰ।
ਚਲਾਵਾਂ ਕੈਂਚੀ ਚਲਾਵਾਂ।
ਜੇ ਉਹ ਠੀਕ ਨੂੰ ਉਹ ਆਂਦਾ ਵੀ ਮੈਨੂੰ ਜ਼ਮਾਨਤ ਕਰਾ ਦਿਓ
ਚਲਾ ਦੇ, ਚਲਾ ਦੇ, ਚਲਾ ਵੀ ਲੈ, ਚਲਾ ਭਲਾ।
ਪਾਪੇ ਦੀ,
ਮੈਂ ਡਿੱਗਣਾ ਵਾ, ਸੱਟ ਲਵਾ।
ਚਲਾ ਭਲਾ, ਚੱਲਦਾ ਤੇਰੇ ਕੋਲ?
ਕੰਮ ਨਿਬੜ ਜਾਣਾ ਤੇ ਇਸੇ ਕਰਕੇ ਮੈਂ
ਹਾਂ, ਮੈਂ ਨੀ ਚਲਾ।
ਮੇਰੇ ਕੋ ਚੱਲਦਾ, ਮੈਂ ਪਤਲੀ ਆ।
ਜਾਣਾ ਉਹਦੇ ਕੋਲ ਉਹ ਨਿਬੇੜ ਕੇ।
ਗਾਈਆਂ ਪੱਠੇ ਪਾ ਕੇ ਚੱਲ।
ਉਹ ਆਂਦਾ ਗੁਰਦਾਸਪੁਰੋਂ ਕਰਾ ਦਿਓ ਤੇ ਉਹ ਆਂਦਾ ਮੈਨੂੰ ਆਂਢੇ ਦੀ ਲੋੜ ਜਾਂਦੀ,
ਆਹ ਆਪਣਾ ਰੇੜਾ ਜਿੱਥੇ ਆਪਾਂ ਪੱਠੇ ਲੈ ਕੇ ਆਉਂਦੇ ਆ।
ਮੈਂ ਇਸੇ ਕੰਮ ਲਈ ਜਾਣਾ ਉਹਦੇ ਕੋਲ।
ਲਾ ਸੱਚੀ ਗੱਲ, ਇੱਥੇ ਬਣਾਵੇ ਨਾ ਬਲੌਗ।